ਅਸੀਂ ਲਿਆਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਜਿੱਦਾਂ ਹੁੰਦੇ ਕਰੇਲੇ, ਕਰੇਲੇ ਕਹਿੰਦੇ ਨੇ ਉਹਦੇ ਵਿੱਚ ਜਿਹੜਾ ਸ਼ੂਗਰ ਦਾ ਪੇਸ਼ੈਂਟ ਹੁੰਦਾ ਵੀ ਉਹ ਵਧੀਆ ਹੁੰਦੇ ਆ, ਪਰ ਕਿੱਦਾਂ ਵਧੀਆ ਹੁੰਦੇ ਆ? ਜਾਂ ਤਾਂ ਕੱਟ ਕੇ ਹਨਾ, ਇੱਕ ਹੁੰਦਾ ਉਹਦੇ ਪਰ ਛਿਲਕਾ ਜਿਹੜਾ ਕਿ ਕੜੱਤਣ ਲਿਆਉਂਦਾ ਹਨਾ। ਮੈਂ ਖਾਂਦੀ ਨਹੀਂ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਕੱਟ ਕੇ ਕਰੇਲੇ ਮੈਨੂੰ ਜਮਾ ਨਹੀਂ ਪਸੰਦ।
ਵਾਹਿਗੁਰੂ
ਮੈਨੂੰ ਹੁੰਦੇ ਆ ਵੀ ਫਰਾਈ ਕਰਕੇ ਭਰਵੇਂ ਕਰੇਲੇ ਪਸੰਦ।
ਵਾਹਿਗੁਰੂ
ਹਾਂ, ਤੇ ਜਿਹੜੇ ਉੱਪਰਲੀ ਚੀਜ਼ ਹੁੰਦੀ ਆ ਪਰਤ ਉਹ ਆਪਾਂ ਤਾਰ ਦਿੰਦੇ ਆ ਵੀ ਕੌੜੇ ਨਾ ਰਹਿਣ ਜਿੱਦਾਂ ਵੀ ਹਨਾ। ਮੇਰੀ ਸੋਚ ਏਦਾਂ ਵੀ ਜੇ ਆਪਾਂ ਦੋ ਤਿੰਨ ਵਾਰ ਉਹ ਚੀਜ਼ ਛਿਲਕੇ, ਕਈ ਕਈ ਤਾਂ ਦੀਦੀ ਏਦਾਂ ਦੇ ਵੀ ਉਹ ਜਿਹੜੇ ਛਿਲਕੇ ਤਾਰਦੇ ਉਹਨਾਂ ਦਾ ਵੀ ਤੜਕਾ ਲਾ ਕੇ ਖਾਂਦੇ ਆ।
ਹਾਂ, ਆਪਾਂ ਖਾਂਦੇ ਹਾਂ।
ਕੱਲੇ ਛਿਲਕੇ ਤਾਰ ਕੇ ਬਾਕੀ ਸਾਰੇ ਕਰੇਲੇ ਲੈਦੇ ਕੱਢ ਕੇ
ਮੈਂ ਭੁੱਲ ਗਈ।
ਹੂੰ।
ਹਾਂ, ਭੁੱਲ ਲਈ ਮੈਂ, ਕੁਛ ਭੁੱਲ ਲਈ।
ਉਹਨਾਂ ਦਾ ਵੀ ਖਾਂਦੇ ਜਿਨ੍ਹਾਂ ਨੂੰ, ਹਾਂ, ਕੈੜੇ ਜਿਹੜੇ ਜਿਨ੍ਹਾਂ ਨੂੰ ਕੈੜੀ ਸ਼ੂਗਰ, ਜ਼ਿਆਦਾ ਸ਼ੂਗਰ ਵੱਧ ਜਾਂਦੀ ਆ।
ਸ਼ੂਗਰ ਵਾਲੇ ਨੀ ਨਾ, ਆਪਾਂ ਤਾਂ ਕੋਈ ਸ਼ੂਗਰ ਵਾਲਾ ਵੀ ਛਕਦਾ
ਨਹੀਂ, ਮੈਂ ਵੈਸੇ ਗੱਲ ਕਰਦੀ ਆ, ਜਿਵੇਂ ਹੁਣ ਮਾਲਾ ਵਾਲੇ ਪਾਪਾ ਉਹ ਕਹਿੰਦੇ ਨੇ ਮੈਨੂੰ ਚਾਹੇ ਰੋਜ਼ ਕਰੇਲਿਆਂ ਦਾ ਜੂਸ ਪਿਲਾ ਦਿਆ ਕਰ, ਚਾਹੇ ਮੈਨੂੰ ਕਰੇਲਿਆਂ ਦੀ ਸਬਜ਼ੀ ਖਿਲਾ ਦਿਆ ਕਰ।
ਹਾਂ,
ਸਬਜ਼ੀ ਭਾਵੇਂ ਮੈਨੂੰ ਵੀ ਜਿੰਨੀ ਮਰਜ਼ੀ ਖਾ ਲਓ, ਪਰ ਜੂਸ ਪੀਣ ਵਾਲੀ ਹਿੰਮਤ ਹੈ ਨਹੀਂ।
ਹੈ ਕਿਸੇ ਦਾ
ਮੈਨੂੰ ਭਰਵੇਂ ਕਰੇਲੇ ਪਸੰਦ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਭਰਮੇ ਵੀ ਵਧੀਆ ਲੱਗਦੇ ਆ।
ਉਹ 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 ਵੀ ਮੈਨੂੰ ਪਹਿਲਾਂ ਹੁੰਦੇ ਸੀ ਵੀ ਉੱਪਰ ਤੇ ਛਿਲਕਾ ਤਾਰ ਦੋ, ਜਦ ਉਹਦੇ ਬਾਰੇ ਮੈਂ ਮਾੜਾ ਮੋਟਾ ਪੜ੍ਹਿਆ ਵੀ ਜਿਹੜੀ ਚੀਜ਼ ਸਾਡੀ ਸਿਹਤ ਲਈ ਜ਼ਰੂਰੀ ਆ ਉਹ ਤਾਂ ਅਸੀਂ ਤਾਰ ਕੇ ਰੱਖ ਦਿੰਦੇ ਆ
ਨਾ, ਅਸੀਂ ਤਾਂ ਬਣਾ ਲੈਂਦੇ ਅਸੀਂ ਸੁੱਕੀ ਸੁੱਕੀ, ਪਰ ਉਹਦੇ ਉੱਪਰ ਤੇ ਤਾਰ ਦਿੰਦੇ ਫਿਰ ਐ ਨਾ ਘਰ ਚ ਕੋਈ ਖਾਵੇ ਨਾ ਖਾਵੇ।
ਹਨਾ, ਖਾਵੇ ਨਾ ਹਨਾ। ਆਹੀ ਚੀਜ਼ ਹੈ ਨਾ ਸਾਡੇ ਫਿਰ ਤਾਰਨੇ ਬੰਦ ਕਰਤੇ। ਇੱਕ ਦੋ ਵਾਰ ਕਰਨ ਨੇ ਨੱਕ ਬੁੱਲ ਵੱਡੇ, ਤੈਨੂੰ ਮੈਂ ਦੱਸਾਂ ਦੀਦੀ, ਇੱਕ ਦੋ ਵਾਰੀ ਮਾਸੀ ਨੇ ਵੀ ਕਰਿਆ, ਤੇ ਜਦ ਪਤਾ ਵੀ ਹੁਣ ਉਤਰਨੇ ਨਹੀਂ ਹੈਗੇ, ਵੀ ਉਹ ਖਾਣੇ ਸਿਹਤ ਲਈ ਜ਼ਰੂਰੀ ਆ, ਸਾਰੇ ਹੀ ਖਾਣ ਲੱਗ ਗਏ ਸਾਡੇ। ਫਿਰ ਏਦਾਂ ਹੋਇਆ। ਹੁਣ ਐਵੇਂ ਹੀ ਜੇ ਇਹ ਲੌਕੀ, ਐ ਕਿਸੇ ਨੂੰ ਸਬਜ਼ੀ ਨਹੀਂ ਪਸੰਦ, ਕਿਸੇ ਨੂੰ ਇਹਦੇ ਕੋਫਤੇ ਨਹੀਂ ਪਸੰਦ, ਪਰ ਅਸੀਂ ਇਹਦੇ ਪ- ਉਹ ਖਾਂਦੇ ਆ, ਕਿਆ ਕਹਿੰਦੇ ਹੁੰਦੇ ਆ, ਪਰੌਂਠੇ ਬਣਾ ਕੇ। ਠੀਕ ਹੈ। ਹੁਣ ਤੁਸੀਂ ਕਹਿੰਦੇ ਹੋਣੇ ਵੈਸੇ ਤਾਂ ਇਹਦੇ ਛਿਲਕਿਆਂ ਦੇ ਵਿੱਚ ਵੀ ਬਹੁਤ ਸਾਰਾ ਪ੍ਰੋਟੀਨ ਵਗੈਰਾ ਇਦਾਂ ਦੀਆਂ ਜਿਹੜੀਆਂ ਤਾਕਤ ਸਾਡੇ ਸਰੀਰ ਨੂੰ ਚਾਹੀਦੀਆਂ ਉਹ ਚੀਜ਼ਾਂ ਹੁੰਦੀਆਂ। ਹੁਣ ਤੁਹਾਡਾ ਕੁਐਸਚਨ ਐਦਾਂ ਦਾ ਹੋਣਾ ਵੀ ਆਹ ਤਾਰੇ ਵੇ ਆ, ਠੀਕ ਆ, ਪਰ ਇਹ ਥੋੜੀ ਜਿਹੀ ਖਰਾਬ ਸੀਗੀ ਉੱਪਰ ਉੱਪਰ ਤੇ ਇਸ ਕਰਕੇ ਮੰਮੀ ਨੇ ਇਹ ਤਾਰਤੀ।
ਭਾਈ? ਲੈ ਬੇਟਾ, ਲੈ ਮੈਨੂੰ ਦੇ ਚੱਲ। ਲਓ ਜੀ,
ਠੀਕ ਆ। ਬਾਕੀ ਇਹ ਐਦਾਂ ਲਗਾ ਕੇ ਦੇਖਿਓ ਕਿੰਨੀ ਇਹ ਠੰਡਕ ਦਿੰਦੀ ਹੈ ਸਰੀਰ ਨੂੰ। ਇਹਦਾ ਜੂਸ ਵੀ ਪੀਂਦੇ ਆ ਜਿਹੜਾ ਹਾਰਟ ਅਟੈਕ ਦੀ ਪ੍ਰੋਬਲਮ ਹੁੰਦੀ ਆ। ਤੇ ਹੁਣ ਸਾਡੀ ਦੀਦੀ ਇੱਧਰ ਤੇ ਮੰਮੀ ਲੱਗੇ ਆ ਜੀ ਪਰੌਂਠੇ ਬਣਾਉਣ। ਠੀਕ ਹੈ, ਮੇਰਾ ਕੋਈ ਯੋਗਦਾਨ ਨਹੀਂ ਇਹਦੇ ਵਿੱਚ, ਮੇਰਾ ਸਿਰਫ ਯੋਗਦਾਨ ਵੀਡੀਓ 'ਚ ਆ, ਕਿਉਂਕਿ ਅੱਜ ਮੈਂ ਵੀ ਮੰਮੀ ਤੇ ਦੀਦੀ ਦੇ ਹੱਥ ਦੇ ਪਰੌਂਠੇ ਖਾਣੇ ਆ। ਅੱਜ ਆਪਾਂ ਵੀ ਬਹਿ ਕੇ ਟੌਰ ਨਾਲ, ਲਿਆਓ ਜੀ ਪਰੌਂਠਾ, ਦੀਦੀ ਨੇ ਬਣਾਇਆ, ਮੰਮੀ ਨੇ ਬਣਾਇਆ।
ਠੀਕ ਆ, ਕਰਮ ਵਾਲੇ ਹੁੰਦੇ ਆ ਘਰ, ਕਿਉਂਕਿ ਅਹ, ਜਿੱਥੇ ਬੜੇ ਸਾਨੂੰ ਉਹ ਕਰਦੇ ਆ, ਜ਼ਰੂਰੀ ਨਹੀਂ ਹੁੰਦਾ।
ਨੂਰ ਤੇਲ ਵਾਲੀ ਸੀਸੀ ਲੈ ਆਈ।
ਹੁਣ ਵਿੱਚ ਕਈ ਸਾਡੇ ਐਦਾਂ ਦੇ ਹੋਣਗੇ, ਕਹੋਗੇ ਵੀ ਦੱਸ ਮੰਮੀ ਤੇ ਜਠਾਣੀ ਕੰਮ ਲਾਏ ਵੀ ਆਪ ਜਬਲੀਆਂ ਮਾਰਦੀ ਆ।
ਲਿਓ ਮੜੀ ਜੀ।
ਨਾ, ਇਹ ਵੀ ਇੱਕ ਪਿਆਰ ਹੁੰਦਾ, ਜੇ ਤੁਸੀਂ ਪਿਆਰ ਭਾਈ ਰਹਿਣ ਦੋਗੇ ਤਾਂ ਹੋਊਗਾ, ਨਹੀਂ ਤਾਂ ਫਿਰ ਮਨ 'ਚ ਫਰਕ ਪਾਉਣ ਨੂੰ ਕੁਛ ਨਹੀਂ। ਵੈਸੇ ਤਾਂ ਇਹਨਾਂ ਨੂੰ ਪਤਾ ਹੀ ਹੈ ਵੀ ਵੀਡੀਓ 'ਚ ਤਾਂ ਇੰਨਾ ਕੁਛ ਚੱਲਦਾ ਰਹਿੰਦਾ ਉੱਪਰ ਥੱਲੇ, ਹਨਾ ਦੀਦੀ?
ਹੂੰ।
ਹਾਂ, ਤੁਸੀਂ ਵੀ ਬੁਲਾਓ ਹੁਣ ਫਤਿਹ, ਮੈਂ ਤਾਂ ਇੰਨਾ ਬੜਾ ਲੈਕਚਰ ਦੇ ਦਿੱਤਾ। ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ, ਤੁਸੀਂ ਦੱਸੋ ਪਹਿਲਾਂ ਅੰਮ੍ਰਿਤਸਰ ਦੀ ਯਾਤਰਾ ਬਾਰੇ ਕੁਛ।
ਬਹੁਤ ਵਧੀਆ ਯਾਤਰਾ ਰਹੀ।
ਹੂੰ।
ਮਾੜੀ ਧੋ ਲਿਆ ਮੈਂ ਹੁਣ ਮਾੜੀ।
ਮਿਲੇ ਮੁਲੇ ਗਿਲੇ ਸ਼ਿਵੇ
ਓਦਾਂ ਹੀ ਧੋ ਦੇਣੀ ਛਿੱਲੇ ਵਿੱਚੇ ਉਹ ਕਰ ਲਵੇ।
ਮਿਲਿਆ ਤੇ ਦੱਸੋ ਵੀ ਕੌਣ ਕੌਣ ਮਿਲਿਆ ਤੁਹਾਨੂੰ ਉੱਥੇ?
ਹਾਂ, ਸਾਨੂੰ ਇੱਕ ਵੀਡੀਓ ਵੇਖਣ ਵਾਲੇ ਖੰਨੇ ਤੋਂ ਫੈਨਸ ਵੀ ਮਿਲੇ ਸੀਗੇ।
ਖੰਨੇ ਤੋਂ, ਠੀਕ ਆ।
ਹੂੰ।
ਮਾਤਾ ਜੀ ਹੈ, ਠੀਕ ਆ, ਵਧੀਆ ਗੱਲ ਆ ਭਾਈ।
ਹਾਂ। ਹੂੰ।
ਅਹ, ਤੁਸੀਂ ਮਿਲਦੇ ਆ ਜੁਲਦੇ ਆ, ਸਾਨੂੰ ਖੁਸ਼ੀ ਹੁੰਦੀ ਆ, ਹੋਰ ਦਿਲ ਕਰਦਾ ਫਿਰ ਵੀਡੀਓ ਬਣਾਈਏ, ਹਨਾ।
ਤੇ ਉੱਥੇ ਤੇ ਇੱਕ ਦਿਨ ਮਾਲ 'ਚ ਵੀ ਮਿਲੇ ਸੀਗੇ ਰਾਜਪੁਰੇ ਤੋਂ।
ਆ ਤਾਂ ਧੋਤੀ ਦੀ
ਰੋਪੜ। ਅੱਛਾ ਅੱਛਾ, ਮੈਨੂੰ
ਹੂੰ ਹੂੰ ਇੱਥੇ ਵੀ ਫੈਨ
ਦੋ ਰਹਿ ਗਈ, ਧੋਣੇ ਦੋ ਧੋਤੇ ਅੱਧੇ।
ਦੱਸਦੀ ਤੀ ਸੁੱਖੀ, ਕਹਿੰਦੀ ਮੈਂ ਤੇ ਮਾਮੀ ਜਾਂਦੇ ਤੇ ਸਾਨੂੰ ਪਿੱਛੇ ਤੇ ਦੇਖੀ ਜਾਵੇ ਦੇਖੀ ਜਾਵੇ, ਕਹਿੰਦੀ ਅਸੀਂ ਵੀ ਉਹਨਾਂ ਨੂੰ ਦੇਖੀ ਜਾਈਏ ਦੇਖੀ ਜਾਈਏ। ਫਿਰ ਕਹਿੰਦੀ ਉਹਨਾਂ ਨੇ ਪੁੱਛੇ ਲਿਆ ਤੁਸੀਂ ਜੈਸਮੀਨ ਦੇ ਘਰ ਤੇ ਹੋ? ਕਹਿੰਦੀ ਅਸੀਂ ਕਿਹਾ ਹਾਂਜੀ।
ਹੂੰ।
ਕਹਿੰਦੀ ਫਿਰ ਮਾਮੀ ਨੇ ਗੱਲ ਕਰੀ ਉਹਨਾਂ ਨਾਲ ਖੜ ਕੇ।
ਹਾਂ, ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ ਵੀ।
ਰਵਿੰਦਰ ਵੀ ਤਾਂ ਕੱਲ ਜਿੱਥੇ ਭੋਗ ਤੇ ਗਏ ਸੀ ਉੱਥੇ ਵੀ ਉਹ ਕਹਿੰਦੇ ਕਹਿੰਦੇ ਵੀਡੀਓ ਨਹੀਂ ਬਣਾਈ ਛੋਟਾ ਜਿਹਾ ਕਾਕਾ ਇਹ, ਕਹਿੰਦੇ ਕੋਈ ਨਹੀਂ ਫੇਰ ਬਣਾਉਂਗੇ, ਤੇ ਨਿਆਣਿਆਂ ਨੂੰ ਵੀ ਹੈਗਾ ਏ ਦੇਖਦੇ ਆ।
ਦੇਖਦੇ ਆ ਨਾ ਬਹੁਤ ਜਣੇ।
ਆਪਣੇ ਇੱਕ ਪਿੰਡ ਦਾ ਵੀ ਛੋਟਾ ਜਿਹਾ ਮੁੰਡਾ ਆਇਆ ਸੀਗਾ।
ਹਾਂ, ਉਹ ਵੀ ਆਇਆ ਤਾਂ ਉਹਦਾ ਵੀ ਸਬਕਾ ਕਲਿੱਪ ਰਹਿੰਦਾ ਜੋੜਨ ਨੂੰ, ਉਹ ਵੀ ਜੋੜਨਾ ਹੈ।
ਵੀਡੀਓ। ਹੂੰ।
ਹਾਂ,
ਇਹ 'ਚ ਜੋੜ ਦਿਓ ਅੱਜ ਵਾਲੀ।
ਇਹਦੇ ਚ ਜੋੜਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਬੁਲਾਵਾਂ ਸਤਿ ਸ੍ਰੀ ਅਕਾਲ ਭਾਈ ਹੁਣ।
ਇਹਨਾਂ ਨੇ ਤਾਂ ਬੋਲਣ ਨਹੀਂ ਦੇਣਾ।
ਇਹਨਾਂ ਨੇ ਗੱਲਾਂ ਹੀ ਕਰੀ ਜਾਣੀ, ਮੈਨੂੰ ਬੁਲਾਉਣੇ ਦਿੰਦੀਆਂ। ਮੈਂ ਵੀ ਬੁਲਾਵਾਂ ਭਾਈ ਸਤਿ ਸ੍ਰੀ ਅਕਾਲ।
ਹੂੰ।
ਹਾਂਜੀ, ਅੱਜ ਬਣਾਣੇ ਆ ਅਸੀਂ, ਆਪਾਂ ਸਿੱਧਾ ਕਹੂੰਗੇ ਘੀਆ ਦੇ ਪਰੌਂਠੇ।
ਹਾਂ, ਘੀਆ ਦੇ ਪਰੌਂਠੇ ਬਣੇ, ਲੌਕੀ ਦੇ ਪਰੌਂਠੇ।
ਲੌਕੀ ਦੇ ਪਰੌਂਠੇ।
ਅਸੀਂ ਨਹੀਂ ਲੋਕੀ ਲੋਕੀ ਕਹਿਣੀ, ਆ ਤਾਂ ਘੀਆ ਕਹਿੰਦੇ ਹੁੰਦੇ ਤੇ ਭਾਈ ਘੀਆ ਦੇ ਪਰੌਂਠੇ।
ਹਾਂ, ਘੀਆ ਦੇ ਪਰੌਂਠੇ। ਹੂੰ।
ਆਪਾਂ ਤਾਂ ਲੌਕੀ ਕਹਿੰਦੇ ਭਾਈ।
ਹੂੰ।
ਅੱਗੇ ਬਥੇਰੀ ਮੈਂ ਬਣਾਏ ਆ, ਪਰ ਮੈਂ ਕਿਹਾ ਚੱਲ ਹੁਣ ਨਿਆਣਾ ਕਈ ਦਿਨ ਚਿੰਬੜੇ ਵਾ, ਮੰਮੀ ਪਰੌਂਠੇ ਬਣਾ ਲੈ ਪਰੌਂਠੇ ਬਣਾ ਲੈ, ਤੂੰ ਬਣਾਉਂਦੀ ਨਹੀਂ।
ਹਾਂ।
ਮੈਂ ਭਾਈ ਚੱਲ ਅੱਜ ਟਾਈਮ ਕੱਢ ਕੇ ਪਰੌਂਠੇ ਬਣਾ ਲਈਏ।
ਹੂੰ।
ਇਹਨੂੰ ਪਰਸੋਂ ਕਿਹਾ, ਮੰਮੀ ਨੇ ਮਨਾ ਕਰਤਾ। ਮੰਮੀ ਕਹਿੰਦੀ ਵੀ ਹੁਣ ਰਵਿੰਦਰ ਚਲੇਗਾ। ਫਿਰ ਕੱਲ ਮੰਮੀ ਕਹਿੰਦੀ ਬਣਾ ਲੂੰਗੀ। ਮੈਂ ਕਿਹਾ ਮੇਰੇ ਪਿੱਛੇ ਤੇ ਬਣਾ ਕੇ ਖਾਣੇ ਤੂੰ।
ਇਹ ਕਹਿੰਦੀ ਹੁਣ ਮੈਂ ਅੰਮ੍ਰਿਤਸਰ ਨੂੰ ਜਾਂ ਮੈਂ ਪਿੱਛੇ ਤੇ, ਮੈਂ ਕਹਿੰਦੀ ਫਿਰ ਮੇਰੇ ਪਿੱਛੇ ਦੇ ਖਾਉਂਗੇ, ਕਹਿੰਦੀ ਬਣਾ ਕੇ ਪਰੌਂਠੇ। ਮੈਂ ਕਿਹਾ ਨਹੀਂ ਤੇਰੇ ਆਏ ਤੇ ਬਣਾ ਲੂੰਗਾ।
ਤੇਰੇ ਪਿੱਛੇ ਤੇ ਕੱਲ ਬਣੇ, ਜਦ ਤੂੰ ਕੱਲ ਆ ਗਈ ਜਦ ਦਾ ਪ੍ਰਸ਼ਾਦਾ ਬਣਿਆ।
ਨਹੀਂ, ਇਹਦੇ ਆਏ ਤਾਂ ਬਣਾਏ ਫਿਰ।
ਅੱਛਾ, ਦੀਦੀ ਨੂੰ ਆਏ ਹੋਣਾ ਵੀ ਇਹ ਨਾ ਵੀ ਅਸੀਂ ਲੇਟ ਆ ਜਾਣਾ।
ਨਹੀਂ ਸਾਜਰੇ ਆ ਗਈ, ਇਹਨਾਂ ਤਾਂ ਐ ਵੀ ਲੇਟ ਆਣਾ ਸੀ।
ਹਾਂ, ਅਸੀਂ ਤਾਂ ਸਾਢੇ ਤਿੰਨ ਵਜੇ ਸਵੇਰੇ ਬੱਸ ਬਹਿ ਗਏ ਸੀਗੇ।
ਆ ਮੇਨ ਬੰਦਾ ਆ ਗਿਆ ਜੀ ਛਾਦਾ। ਸਤਿ ਸ਼੍ਰੀ ਅਕਾਲ ਬਾਊ ਜੀ।
ਲੈ ਵੀ ਹੁਣ ਮੈਂ ਪਾਣਾ ਅੱਗ ਹੈ, ਤੁਸੀਂ ਰਲਾ ਦੋ ਲੂਣ ਮਿਰਚ, ਠੀਕ ਹੈ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ। ਚਲੋ ਫਿਰ ਹੁਣ ਅਸੀਂ ਤੁਹਾਨੂੰ ਚੁੱਲ੍ਹੇ ਪਰ ਜਦੋਂ ਬਣਾਉਂਦੇ ਆ ਫੇਰ ਮਿਲਦੇ ਆ।
ਹੈਂ,
ਠੀਕ ਲੱਗਦਾ ਇੱਧਰ।
ਲੈ ਬਣਾ।
ਲੱਗ ਗਏ ਜੀ ਅਸੀਂ ਪਰੌਂਠੇ ਬਣਾਉਣ। ਆਜੋ ਜੀ ਖਾ ਲਓ। ਸਰਦਾਰ ਜੀ ਹੁੰਦੇ ਸੀਗੇ ਲੇਟ, ਇਸ ਕਰਕੇ ਉਹ ਕਹਿੰਦੇ ਮੈਂ ਆ ਕੇ ਖਾ ਲੂੰਗਾ, ਵੀ ਤੁਸੀਂ ਬਣਾ ਕੇ ਰੱਖ ਲਓ। ਮੇਰਾ ਮੂੰਹ ਕਾਲਾ ਕਾਲਾ, ਅੱਛਾ ਪਰਛਾਵੇਂ ਕਰਕੇ।
ਪਰਛਾਵਾਂ ਹੈ ਨਾ।
ਹੂੰ
ਮੰਜਾ ਖੜਾ ਕਰਿਆ ਭਾਈ, ਪੁਰਾਣਾ ਰਿਵਾਜ
ਹਾਂ, ਇਹ ਗੱਲ ਹੈਗੀ ਆ।
ਵੀ ਮੰਜਾ ਖੜਾ ਕਰ ਲਿਆ, ਛਾਵਾਂ ਹੋ ਗਈ।
ਹੂੰ ਆ ਗੌਰ ਨਾਲ ਦੇਖੋ ਸਾਡਾ ਬੰਦਾ ਨੂਰੇ
ਚੜ੍ਹਦੀ ਧੁੱਪਾਂ ਆ ਜਾਂਦੀ ਨਹੀਂ ਸਾਡੇ।
ਅੱਗ ਬਹੁਤ ਜ਼ਿਆਦਾ ਹੋ।
ਕੰਟਰੋਲ।
ਘੱਟ ਭਾਈ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਹਾਂ ਪੁੱਤ।
ਕਿਆ ਹੋਇਆ? ਪਤਾ ਕਿਆ ਹੋ ਰਿਹਾ? ਇਹਦੇ ਕੋਲ ਨਾ ਪਾਣੀ ਦੇ ਛਿੱਟੇ ਗਿਰ ਰਹੇ ਆ, ਇਹ ਦੇਖਦੇ ਆ ਵੀ ਕਿੱਥੇ ਦੇ ਗਿਰਦੇ ਆ। ਗੰਦਾ। ਇਹ ਮਾਲਾ ਨੂੰ ਚੱਲੀਏ, ਜਾਣਾ ਮਾਲਾ ਨੂੰ?
ਕਿੱਥੇ
ਮੈਂ ਨਹੀਂ।
ਮੈਂ ਨਹੀਂ, ਅੱਜ ਮੁੱਕਰ ਗਈ,
ਬਸ ਭਾਈ ਭਾਈ ਮੰਮੀ ਲੱਗੇ ਹੋਏ ਪਰੌਂਠੇ ਬਣਾਉਣ ਗਰਮ ਗਰਮ, ਆਜੋ ਖਾ ਲਓ।
ਅੱਜ ਮੁੱਕਰ ਗਈ। ਆ ਜਾਓ ਭਾਈ।
ਅੱਛਾ ਮਾ ਮਾਣੀ
ਮਾਨੀ ਆ ਜਾ ਆ ਜਾ ਆ ਜਾ ਮੇਰੇ ਪੁੱਤ, ਕੋਈ ਨਾ ਕੋਈ
ਹਾਂ, ਆ ਜਾਓ ਭਾਈ, ਅੱਜ ਪਰੌਂਠੇ ਖਾਓ ਘੀਆ ਦੇ।
ਮਾਣੀ ਗਿਰ ਹੂੰ
ਮੇਰੀਆਂ ਭੈਣਾਂ ਬੈਠੀਆਂ ਬਾਹਰ,
ਹੂੰ
ਸਾਡੀਆਂ ਮਾਸੀਆਂ।
ਮੇਰੇ ਭਤੀਜੇ ਬੈਠੇ ਆ, ਭਾਣਜੇ ਭੂੰਜੇ ਬੈਠੇ ਭਾਈ, ਸਾਰੇ ਬੈਠੇ ਆ, ਭੈਣ ਭਾਈ ਭੈਣਾਂ
ਹੂੰ ਹੂੰ
ਜਾ ਤੇ ਜਾਇਆ ਉੱਥੇ ਧੁੱਪੇ ਜਾਇਆ।
ਬੈਠੀਆਂ ਹੈ ਵੀ, ਚਾਚੇ ਚਾਚੀਆਂ ਬੈਠੀਆਂ, ਸਾਰੇ ਬੈਠੇ ਭਾਈ, ਬਾਹਰ ਆਓ।
ਨਿਆਣਿਆਂ ਦੇ ਚਾਚੇ ਚਾਚੀਆਂ ਬੈਠੀਆਂ। ਉਹ
ਇਹਦੇ ਘੀਏ ਦੇ ਪਰੌਂਠੇ ਖਾਓ ਭਾਈ।
ਹੂੰ
ਜੇ ਆਏ ਇੱਧਰ ਜ਼ਰੂਰ ਸਾਨੂੰ ਮਿਲ ਕੇ ਜਾਇਓ ਭਾਈ।
ਹੂੰ ਜੋ ਕਹੋਗੇ ਬਣਾ ਦਾਂਗੇ।
ਹਾਂ, ਜਦ ਕਹੂੰਗਾ ਜਦੇ ਬਣਾ ਕੇ ਦਊਂਗੇ ਤੁਹਾਨੂੰ, ਹਾਜ਼ਰ ਕਰੂੰਗੇ ਭਾਈ।
ਹੂੰ
ਠੀਕ ਹੈ।
ਹੂੰ
ਹੂੰ ਉਹ ਬਹੁਤ ਦੇਰ ਪਿੱਛੇ ਤੇ ਮੈਂ ਪਰੌਂਠੇ ਬਣਾਏ ਆ, ਤੁਹਾਨੂੰ ਕਿਹਾ ਦੇਰ ਹੋ ਗਈ ਪਰੌਂਠੇ ਬਣਿਆ ਨੂੰ।
ਸੋ ਜਾ।
ਹਾਂ, ਚੱਲ ਕੋਈ
ਕੀ ਹਾਲ ਹੈ, ਕੀ ਹਾਲ ਹੈ?
ਚੱਲ ਕੋਈ ਨਾ।
ਖਾਂਦਾ ਬਹੁਤ ਦਿਲ
ਹੋਰ ਕੀ ਆਏ ਪਰੌਂਠੇ ਆ ਭਾਈ।
ਜਦੋਂ ਮਹਾਰਾਜ ਦਾ ਹੁਕਮ ਉਸੇ ਟਾਈਮ ਉਹ ਚੀਜ਼ ਬਣਦੀ।
ਹੋਰ
ਪੁੱਤ ਉਰੇ ਬੈ, ਇੱਥੇ ਬੈ, ਉਰੇ ਨਹੀਂ ਆਉਂਦਾ ਪਾਣੀ ਮੇਰੇ ਕੋਲ, ਇੱਥੇ ਬੈ।
ਉਹ ਪਾਣੀ ਪਿੱਛੇ ਹੀ ਫਸ ਫਸ ਗਈ ਕਰਾਰੀ।
ਬਹਿ ਜਾ, ਬਹਿ ਜਾ ਪੁੱਤ।
ਭਾਈ
ਉਹਦੇ ਦਾਦੂ ਜੇ ਦਾਦੂ ਕੋਲ ਜਾਇਆ।
ਜੀ ਤਾਂ ਕਰਦਾ ਏ ਵੀ ਆਓ ਛੇਤੀ ਮਿਲ ਕੇ ਜਾਓ। ਹਾਂ, ਪਰ ਉਹਦੇ
ਹੂੰ ਪਰ ਹੁਣ
ਮਾਨੀ ਨਹੀਂ ਗਿਰਦਾ
ਵਿਚਾਰੇ ਦੀ
ਪਤਾ ਸਭ ਨੂੰ
ਮਾਨੀ।
ਮਜਬੂਰੀ ਹੈ।
ਕੰਮ ਕਾਰ
ਛੱਡ ਪੁੱਤ, ਥੱਲੇ ਪਰੌਂਠਾ।
ਹਾਂ,
ਕੰਮ ਕਾਰ ਨੇ ਫਸਾਏ
ਮੇਰੀਆਂ
ਪੁੱਠਾ ਕੰਮ ਕਿੱਦਾਂ
ਵੇ ਆ।
ਭੈਣਾਂ ਬੈਠੀਆਂ ਭਾਈ ਬਾਹਰ, ਬਹੁਤ ਪਿਆਰ ਕਰਦੀਆਂ,
ਕਰਦੀ ਹੈ? ਕਿਤੇ ਨਹੀਂ ਰੁੜ ਚੱਲੀ ਤੂੰ ਪਾਣੀ ਨਾਲ।
ਕੁੜਮਣੀਆਂ ਬੈਠੀਆਂ ਏ।
ਕੁੜਮਣੀਆਂ, ਹਾਂ ਮੇਰੀਆਂ ਬੂਆ ਰਾਈ।
ਹੂੰ ਹਾਂ, ਬੂਆ ਨੇ ਇਹਨਾਂ ਦੇ ਜਸਮੀਨ ਦੀਆਂ, ਉਹ ਵੀ ਬਹੁਤ ਪਿਆਰ ਕਰਦੀਆਂ ਭਾਈ।
ਹਾਂ ਹਾਂ
ਆ ਜਾਓ, ਆਇਓ ਜ਼ਰੂਰ ਮਿਲ ਕੇ ਜਾਇਓ
ਮਾਨੀ ਕਿੱਦਾਂ ਜਾ, ਫਿਰ ਦਾਦੂ ਕੋਲ ਜਾਇਆ।
ਹੂੰ
ਜਾ।
ਅੱਜ ਲੱਗ।
ਤੇ ਜੀ ਇੱਕ ਗੱਲ ਹੋਰ, ਅਸੀਂ ਅੱਜ ਲੈ ਕੇ ਆਣੇ ਸੂਟ, ਠੀਕ ਹੈ? ਦੇਖਦੇ ਆ ਵੀਡੀਓ ਬਣਾ ਕੇ ਪਾਣੇ ਆ ਵੀ ਕਿੰਨਾ ਕੁ ਫਰਕ ਪੈਂਦਾ ਵੀ ਸ਼ਿਪਿੰਗ ਦਾ, ਵੀ ਫਿਰ ਹੌਲੀ ਹੌਲੀ ਹੋਰ ਵਧਾਵਾਂਗੇ।
ਹੂੰ ਕਿੰਨੇ ਕੁ ਮਹਿੰਗੇ, ਕਿੰਨੇ ਕੁ ਸਸਤੇ।
ਸੋ ਭਾਈ ਨਾਲ ਦੀ ਨਾਲ ਤੁਹਾਡੇ ਸਾਥ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਠੀਕ ਹੈ? ਮੈਂ ਤੇ ਲਵਪ੍ਰੀਤ ਦੀਦੀ ਹੁਣ ਖਰਚਾ ਅਸੀਂ ਆਪਣਾ ਆਪ ਚਲਾਵਾਂਗੀਆਂ, ਠੀਕ ਹੈ ਦੀਦੀ ਗੱਲ?
ਹੂੰ ਹੂੰ
ਵੈਸੇ ਤਾਂ ਚਲੋ ਸਾਨੂੰ ਘਰ ਤੇ ਕੋਈ ਮਨਾ ਨਹੀਂ ਕਰਦਾ, ਬਟ ਫਿਰ ਵੀ ਏਦਾਂ ਫੀਲ ਹੁੰਦਾ ਹੁੰਦਾ ਵੀ ਵੀ ਮੰਗਣੇ ਥੋੜੇ ਜਿਹੇ ਉਹ ਲੱਗਦੇ ਹੁੰਦੇ ਆ, ਹਨਾ?
ਹੂੰ ਨਹੀਂ ਚੱਲ ਐ ਹੁੰਦਾ ਵੀ ਐ
ਕਿਤੇ ਆਪਣੇ ਕੋਲ ਚੀਜ਼ ਪਈ ਆ।
ਕੋਈ ਬਹੁਤ ਘੱਟ ਚੀਜ਼ ਹੈ।
ਹੁੰਦਾ ਵੀ ਨਿਆਣੇ ਆਪਣਾ ਬਿਜ਼ਨਸ ਚਲਾਉਂਦੇ, ਮਾੜਾ ਮੋਟਾ ਖੁਸ਼ੀ ਹੁੰਦੀ ਵੀ ਚੱਲ ਭਾਈ ਚਾਰ ਪੈਸੇ ਇੱਧਰ ਨਾ ਵੀ ਰਲੂਗੇ, ਉੱਧਰ ਤੇ ਵੀ ਰਲੂਗੇ, ਇਹ ਹੁੰਦਾ।
ਹਾਂ, ਇੱਧਰ ਤੇ ਵੀ ਰਲੋਗੇ। ਹਾਂ, ਹੁਣ ਜਿਹੜੇ ਹੁਣ ਲੰਨੀ ਆ ਅਸੀਂ ਪੈਸੇ ਮੰਨ ਲਓ, ਉਹਦੀ ਕੋਈ ਚੀਜ਼ ਬਣ ਜੂਗੀ, ਹਨਾ ਦੀਦੀ?
ਹਾਂ, ਹੂੰ
ਏਦਾਂ ਦੀ ਗੱਲ ਆ। ਬਾਕੀ ਹੁਣ ਤੁਹਾਡੇ ਸਪੋਰਟ ਦੀ ਜੀ ਜ਼ਰੂਰਤ ਆ।
ਨਾਲ ਤੁਹਾਨੂੰ ਵੀ ਪਤਾ ਵੀ ਅੱਜ ਕੱਲ੍ਹ ਦੇ ਸਮੇਂ 'ਚ ਜਿੰਨੇ ਕਮਾਣ ਉਨੇ ਥੋੜੇ, ਜਿੰਨੇ ਬੰਦੇ ਉਨੀ ਕਮਾਈ ਕਰੇ ਤਾਂ ਖਰਚੇ ਚੱਲਦੇ ਭਾਈ।
ਉਨੇ ਥੋੜੇ ਨਾਲੇ ਉਹ ਉਹ ਪਤਾ ਵੀ ਆ ਵੀ ਪੈਸਾ ਹੱਥ ਨਹੀਂ ਮੈਲਾ ਜਾਣਾ ਕੁਛ ਨਹੀਂ, ਪਰ ਉਹਦੇ ਬਿਨਾ ਕੁਛ ਹੈ ਹੀ ਨਹੀਂ।
ਹਾਂ, ਹੋਰ ਹੂੰ
ਬਸ ਇਹ ਰੱਬ ਅੱਗੇ ਅਰਦਾਸ ਆ, ਦਿਲਾਂ 'ਚ ਫਰਕ ਨਾ ਪਾਵੇ ਪੈਸਾ, ਬਸ ਕਿਸੇ ਦੇ ਵੀ, ਬਾਕੀ ਤਾਂ ਸਭ ਕੁਝ ਚੱਲੀ ਜਾਣਾ।
ਹਾਂ, ਪਰਮਾਤਮਾ ਪਿਆਰ ਬਣਿਆ ਰਹੇ ਭਾਈ ਇਹਨਾਂ ਦਾ, ਆਪਣਾ ਰਲ ਮਿਲ ਕੇ ਕੰਮ ਚਲਾਉਣ।
ਇਹ ਘਰ ਜਾਂ ਆਪਣੇ ਮਾੜੇ ਮੋਟੇ ਕੱਪੜਿਆਂ ਦਾ ਕੰਮ ਕਰ ਲੂੰਗੀਆਂ, ਨਿਆਣੇ ਬਾਹਰ ਕਰੀ ਜਾਂਦੇ ਆ ਦੁੱਧ ਪਾਣੀ ਦਾ।
ਹੂੰ ਚੱਲ ਕੋਈ ਗੱਲ, ਮੈਨੂੰ ਤਾਂ
ਹਾਂ ਪੁੱਤ,
ਹੋਰ ਕਿਆ।
ਮੰਮੀ ਬਹੁਤ ਜਾਣਿਆਂ ਨੇ ਕਿਹਾ ਪਹਿਲਾਂ ਵੀ ਤੂੰ ਕੱਪੜਿਆਂ ਦਾ ਸ਼ੁਰੂ ਕਰ, ਮੈਂ ਕਿਹਾ ਵੀ
ਚਾਚੂ ਲੈ ਗਏ ਚਾਬੀ।
ਚਾਚੂ ਲੈ ਚਾਚੂ ਲੈ ਕੇ ਚਾਬੀ, ਚਾਚੂ ਲੈ ਗਿਆ ਰੂਪਨ ਨੂੰ ਚਾਬੀ ਗੱਡੀ ਦੀ।
ਹੁਣ ਕਰਦੇ ਆ।
ਹਾਂ
ਹਾਂ, ਫਿਰ ਦੀਦੀ ਨੂੰ ਪੁੱਛਿਆ ਮੈਂ, ਦੀਦੀ ਤਾਂ ਕਦੇ ਕਹਿੰਦੇ ਇਹ ਤੂੰ ਕਰ ਲਾ, ਮੈਂ ਤੇਰੇ ਨਾਲ ਤਾਂ ਹੈਗੀ, ਮੈਂ ਹੀ ਕਰ ਲੂੰਗੀ, ਤੂੰ ਬਸ ਸੂਟ ਲਿਆ ਦੇ, ਮੈਂ ਆਪੇ ਕਰ ਲੂੰ।
ਹਾਂ ਹੋਰ ਹੋਰ
ਮੈਂ ਉਹੀ ਤਾਂ ਮੈਂ ਦੀਦੀ ਹੁਣ ਫਿਰ ਦੀਦੀ ਕੱਲ ਵੀ ਕੜੇ ਜਿਹੇ ਹੋਏ, ਕਹਿੰਦੇ ਹੁਣ ਤਾਂ ਲੈ ਕੇ ਆਉਣੇ ਆ ਸੂਟ, ਕਿਆ ਕਰਨਾ ਮੈਨੂੰ ਤੂੰ ਦੱਸ ਦੇ। ਫਿਰ ਮੈਂ ਕਿਹਾ ਚੱਲਦੀ ਆ ਫਿਰ ਉੱਪਰ।
ਹੂੰ
ਨਾਲੇ ਇੱਕ ਵਿਆਹ ਆ ਰਿਹਾ, ਉਹ ਵੀ ਜ਼ਰੂਰੀ ਆ, ਹੱਥੋਂ ਲੱਗਦੀ ਜੇ ਗਿੱਲੇ ਹੋ ਜਾਈਏ ਆਪਾਂ ਵੀ।
ਹਾਂਜੀ ਪੁੱਤ, ਹਾਂਜੀ।
ਹਾਂ ਭਾਈ ਵਿਆਹ ਨੂੰ ਵੀ ਜ਼ਰੂਰੀ ਚਾਹੀਦੇ ਕੱਪੜੇ।
ਹਾਂ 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 ਬੱਬਾ, ਹੁਣ ਉਹ ਠੰਡਾ ਨਹੀਂ ਹੋ ਗਿਆ ਮੰਮੀ?
ਹੋਰ ਕੱਪੜੇ ਤਾਂ ਬਥੇਰੇ ਆ, ਉਹ ਠੰਡਾ ਦੇ ਹੋ ਗਏ, ਰੋਜ਼ ਦੇ ਕੱਪੜੇ ਚਾਹੀਦੇ।
ਹੂੰ
ਉੱਧਰ ਤੇ ਉੱਧਰ ਦੂਜੀ ਪਾਸੇ ਤੇ ਆ, ਇੱਧਰ ਤੇ ਆ।
ਇੱਧਰ ਨੂੰ ਆ ਮੁੰਮ ਕਦੂਆ ਪਾਸੇ ਨੂੰ। ਹੁਣ ਇਹਨੇ ਕਹਿਣਾ ਮੈਨੂੰ ਗੱਡੀ ਬਿਠਾ ਲਓ।
ਗੱਡੀ 'ਚ ਬਿਠਾ ਲਓ, ਨਾਲੇ ਇਹਦੇ ਨਾਲ ਬੈਠੋ, ਸਾਰੇ ਕੰਮ ਛੱਡੋ।
ਹੋਰ ਇੱਕ ਸ਼ੀਸ਼ੇ ਨਹੀਂ ਨਾ ਖੋਲਦੇ ਖਾਤੇ ਉਹ ਗੱਡੀਆਂ ਦੇ,
ਉੱਧਰ ਤੇ ਘੁੰਮ ਗਿਆ ਚਾਚੀ ਕੋਲ ਤੇ।
ਹੂੰ
ਆਜਾ
ਨਹੀਂ ਤਾਂ ਨਿਆਣੇ ਵਿੱਚ ਬਿਠਾ ਦੇ।
ਮੰਮਾ ਜੀ, ਇੱਧਰ ਤੇ ਆਓ ਜੀ, ਦੂਜੇ ਪਾਸੇ ਤੇ, ਉੱਧਰ ਤੇ ਆਓ, ਉੱਧਰ ਤੇ, ਇੱਧਰ ਤੇ ਨਹੀਂ
ਚਲੋ ਜੀ ਫਿਰ ਹੁਣ
ਪਹਿਲਾਂ
ਆਓ, ਦੇਖ
ਅਸੀਂ।
ਐਂ ਕਰ,
ਲੱਕੜਾਂ ਹੀ ਗਿਰ ਜਾਣੀ ਪੁੱਤ।
ਹਾਂਜੀ ਹਾਂਜੀ, ਦੱਸੋ
ਲੱਗਣ ਨਹੀਂ ਦੇਣਗੇ ਹੋ ਗਿਆ, ਭੋਗ ਲਾ ਦੇ ਪਹਿਲਾਂ।
ਦੱਸੋ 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 ਦੱਸੋ। ਹਾਂ, ਭੋਗ
ਹੂੰ ਜਦ ਭੋਗ ਲਾਇਆ ਪਹਿਲਾਂ।
ਆ ਦੇਖ
ਆ ਪੁੱਤ ਕਿਆ ਹੋ ਗਿਆ?
ਮੇਰੇ ਢਿੱਡ 'ਚ ਗੁਲ ਗੁਲ ਹੁੰਦੀ ਪਰੌਂਠਿਆਂ ਨੂੰ ਦੇਖ ਕੇ।
ਫੇਰ ਖਾ ਲਓ ਭਾਈ, ਗਰਮ ਗਰਮ ਖਾ ਲਓ।
ਜੈਸਮੀਨ ਚੱਲੀ ਆ, ਚਾਬੀ ਚੱਲੀ। ਜੈਸਮੀਨ ਗੱਡੀ ਦੀ ਚਾਬੀ ਲੈ ਕੇ ਨੂਰ ਨੂੰ ਵਿੱਚ ਬਿਠਾ ਲਈ, ਉਹਦੇ ਗਈ।
ਬੇਲੀ ਆ ਮੈਂ ਇਹਨੂੰ ਬਿਠਾਉਣ ਨੂੰ। ਆ ਜਾ ਆ ਜਾ, ਜਲਦੀ ਦੀ ਚਾਬੀ ਲੈ ਕੇ ਆਈਏ। ਬੱਬੂ, ਨਾਨਾ ਆ ਗਿਆ ਤੇਰਾ ਨਾਨਾ।
ਕੌਣ ਆ ਗਿਆ? ਨਾਨਾ ਜੀ।
ਨਾਨੂ ਕਿੱਥੇ ਨਾਨੂ? ਦੂਰ ਗੱਲਾਂ ਮਾਰੋ ਵੀਡੀਓ 'ਚ।
ਪੰਮੀ ਭੈਣ ਦੀ, ਪੰਮੀ ਭੈਣ ਤੇਰਾ ਪ੍ਰਾਹੁਣਾ ਕਹਿੰਦਾ ਤਾਂ ਭਾਈ ਪੰਮੀ ਨਹੀਂ ਮਿਲ ਕੇ ਆਉਂਗਾ ਮੈਂ। ਭਾਈ ਉਹ ਕਾਹਤੇ ਨਹੀਂ ਆਇਆ ਹੈਗਾ, ਮੈਨੂੰ ਐਂ ਦੱਸੀ।
ਹਾਂ,
ਜੇ ਉਹਨੂੰ ਕਿਹਾ ਤਾਂ ਮਿਲ ਜੇ, ਜੇ ਇੱਧਰ ਆਇਆ ਵਾ ਤਾਂ ਮਿਲ ਜਵੇ। ਉਹ ਆਈ ਨਹੀਂ ਹੈਗਾ।
ਉਹ ਕੌਣ ਆ ਮੈਂ?
ਜਿਹੜੀ ਮਾਂ ਵਾਲੀ ਉਹ ਨਾ ਇੱਥੇ ਆਈ ਹੋ ਨਾ, ਉਹ ਭੋਵਾਲ ਤੇ ਮਾਸੀ ਮੇਰੀ ਮਾਸੀ ਲੱਗਦੀ ਸੀ, ਉਹਦਾ ਬਹੁਤ ਪਿਆਰ ਬਹੁਤ ਆ ਮੇਰੇ ਤੋਂ ਨਾ ਗੱਲ।
ਹਾਂ, ਹੂੰ ਹੂੰ ਅੱਛਾ
ਉਹ ਜਾਣਦੇ ਨਿਆਣੇ ਬਾਹਰ ਐ, ਉਹ ਕਹਿੰਦੇ ਦੇਖਦੇ ਹੁੰਦੇ ਆ, ਉਹਦਾ ਫੋਨ ਆ ਤੇ ਮੈਨੂੰ।
ਅੱਛਾ ਅੱਛਾ, ਉਹ ਜਿਹੜਾ ਉਸ ਦਿਨ ਕਹਿੰਦੇ ਸੀ ਤੁਸੀਂ ਫੋਨ ਆਇਆ।
ਮਾਸੀ ਦੀ ਕੁੜੀ ਲੱਗ, ਹਾਂ ਮਾਸੀ ਦੀ ਕੁੜੀ, ਉਹਦਾ ਪ੍ਰਾਹੁਣਾ ਵੀ ਆਇਆ ਵਾ।
ਅੱਛਾ ਅੱਛਾ,
ਕਹਿੰਦੀ ਵੀ ਮਾਂ ਨੇ ਮਿਲ ਕੇ ਆਉਣਾ ਤਾਂ ਉਹਨਾਂ ਨੇ, ਕਹਿੰਦੇ ਚੱਲਿਆ ਤਾਂ ਫਿਰ ਮੈਨੂੰ ਫੋਨ ਆ ਗਿਆ, ਮੈਂ ਪਿੱਛੇ ਰਾਹ 'ਚ ਹੀ ਮੁੜਿਆ ਆ। ਉਹਨੂੰ ਕਹਿਣਾ ਭਾਈ ਫੂਲ ਵੀ ਆ ਜਾਵੇ ਮਿਲਣ।
ਹਾਂ।
ਪੰਮੀ ਉਹਨੂੰ ਕਹੀਂ ਮਿਲ ਕੇ ਜਾਵੇ, ਫੂਲ ਹੋ ਕੇ ਜਾਵੇ, ਇੱਧਰ ਜ਼ਰੂਰੀ ਆ।
ਤੁਹਾਡਾ ਕੋਈ ਫੈਨ?
ਹੈਂ
ਹੂੰ
ਮੈਂ ਕਿਹਾ ਮੰਮੀ ਲਲਕਾਰ ਕੇ ਤਾਂ ਹੀ ਬੋਲੇ, ਸੁਣ ਲੈ ਭਾਈ, ਘਰ ਵਾਲਾ ਪਹੁੰਚਣਾ ਚਾਹੀਦਾ ਰਿਸ਼ਤੇਦਾਰ।
ਹਾਂ ਹੋਰ ਨਹੀਂ ਭੈਣ ਮਾਸੀ ਦੀ ਕੁੜੀ ਮੇਰੀ
ਰੱਖਿਓ ਦੀਦੀ।
ਦਹੀਂ ਲੈ ਲੈਣਾ ਸੀ।
ਅੱਛਾ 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 ਅੱਛਾ।
ਜਿਹੜੀ ਭੋਵਾਲ ਤੇ ਆ, ਇਟਲੀ ਆ ਉਹ।
ਅੱਛਾ,
ਹੂੰ ਹੂੰ
ਉਹਦਾ ਭਤੀਜਾ ਹੈਗਾ ਉੱਥੇ, ਪਤਾ ਨਹੀਂ ਅਮਰੀਕਾ ਚ
ਕਿੱਥੇ?
ਇੰਗਲੈਂਡ ਸ਼ਾਇਦ।
ਇੰਗਲੈਂਡ, ਅਮਰੀਕਾ ਚ ਪਤਾ ਨਹੀਂ ਪਤਾ
ਅੱਛਾ।
ਅੱਛਾ ਅੱਛਾ।
ਨਹੀਂ ਕਿੱਥੇ ਕਹਿੰਦੀ ਤਾਂ ਹੈ ਸੀ, ਮੈਂ ਭੁੱਲ ਗਈ ਕਿੱਥੇ ਕਹਿੰਦੀ।
ਇੱਕ ਹੋਰ ਦੀਦੀ ਦਾ ਕੱਲ ਇੰਗਲੈਂਡ ਤੋਂ ਫੋਨ ਆਇਆ ਤਾਂ ਉਹਨਾਂ ਨੇ ਵੀ ਬਹੁਤ ਪਿਆਰ ਕਰਿਆ।
ਆ ਮਕੀ ਮਲਕੀਤ ਨੂੰ ਨਹੀਂ ਫੋਨ ਨੰਬਰ ਦਿੱਤਾ ਤਾਂ ਮਲਕੀਤ ਨੇ ਨਹੀਂ ਫੋਨ ਕਰੇ ਮੈਨੂੰ।
ਦੇ ਦਿੰਦੇ ਆ ਮੰਮੀ ਨੇ ਹੁਣ ਵੀਡੀਓ 'ਚ ਗਾਲਾਂ ਪਾਉਣੀਆਂ ਮੈਨੂੰ, ਦੇਖ ਲੈ ਵੀ ਫੋਨ ਨੰਬਰ ਦਿੱਤੀ।
ਹੋਰ ਕਿਆ, ਮੈਂ ਮਲਕੀਤ ਦਾ ਨੰਬਰ ਕਿਹਾ ਤਾਂ ਪੰਮੀ ਤੈਨੂੰ ਦੇਣੇ ਨੂੰ, ਉਹਨੇ ਮੈਨੂੰ ਫੋਨ ਹੀ ਨਹੀਂ ਕਰਿਆ। ਦਿੱਤਾ ਕਿ ਨੰਬਰ ਨਹੀਂ ਦਿੱਤਾ? ਹੁਣ ਕਹ ਤੈਨੂੰ ਭੈਣ ਤੇਰੀ ਯਾਦ ਕਰਦੀ ਭਾਈ, ਫੋਨ ਕਰ ਲਵੇ ਮੈਨੂੰ। ਸ਼ੇਰੇ ਬਾਈ ਦਾ ਨੂੰ ਵੀ ਕਹਿ ਦੀ ਭਾਬੀ ਰਾਂ ਨੂੰ ਵੀ ਉਹ ਵੀ ਮੇਰੇ ਕੋਲ ਫੋਨ ਕਰ ਲੈਣਾ।
ਨੂਨੇ ਆ ਜਾ। ਬੰਦ ਕਰ ਦਵਾਂ ਠੀਕ ਹੈ।
ਇਟਲੀ ਬੈਠੇ ਆ, ਮਾੜੇ ਮੋਟੇ ਮਿਲੂਗੇ, ਫੋਨ ਪਰੇ ਗੱਲ ਕਰ ਲੈਣਾ।
ਹਾਂਜੀ ਪੁੱਤ।
ਭਾਬੀ ਨੂੰ ਕਹੀਂ ਮੇਰੇ ਨਾਲ ਗੱਲ ਕਰੀ ਜ਼ਰੂਰ ਵੀਰ।
ਬੰਦ ਕਰ ਦਵਾਂ।
ਲਓ ਜੀ, ਲਿਆਂਦੀ ਮੱਖਣੀ ਤੇ ਪ੍ਰਸ਼ਾਦਾ, ਭੋਗ ਲਵਾਤਾ ਬਾਬਾ ਜੀ ਨੂੰ।
ਰੋਟੀ ਖਾ ਲਓ ਭਾਈ।
ਹਾਂਜੀ, ਆ ਜਾਓ।
ਜਵੈਣ ਪਾ ਲਈ ਤੀ?
ਹਾਂਜੀ ਹਾਂਜੀ, ਪਾ ਲਈ ਤੀ। ਪੈਣ ਨੂੰ ਤਾਂ ਮੰਮੀ ਮੇਥੇ ਮੂਥੇ ਖਾਸਾ ਕੁਛ ਪੈ ਜਾਂਦਾ ਹਨਾ।
ਹੂੰ ਹੂੰ।
ਆਦਾ ਕਈ ਤਾਂ ਮੰਮੀ ਲਸਣ ਵੀ ਪਾਉਂਦੇ ਆ।
ਨਹੀਂ, ਮੇਥੇ ਦੂਏ ਨਹੀਂ ਪਾਉਂਦੇ ਹੁੰਦੇ ਪੁੱਤ, ਹਰੇ ਮੇਥੇ ਪੈਂਦਾ।
ਅੱਛਾ, ਨਹੀਂ ਹਰੇ ਦੀ ਓ ਗੱਲ ਕਰਦੀ ਮੈਂ, ਆ ਨਹੀਂ ਕੜੀ ਵਾਲੀ ਨਹੀਂ।
ਹਾਂ ਹਾਂ, ਆਹੋ ਦੂਏ ਮੇਥੇ ਪਾ ਲੈ, ਧਨੀਆ ਪਾ ਲੈ, ਪਾਲਕ ਪਾ ਲੈ, ਜੋ ਮਰਜ਼ੀ ਪਾ ਲੈ ਚੀਰ ਕੇ ਚ।
ਹਾਂ, ਤੇ ਕਿਆ ਕਹਿੰਦੇ ਹੁੰਦੇ ਆ ਉਹਨੂੰ, ਹਰਾ ਭਰਾ ਹੀ ਕਰਨਾ ਆਪਾਂ ਨੇ, ਹਰਾ ਭਰਾ ਹੀ ਕਰਨਾ।
ਹੈਂ, ਹੋਰ ਕਿਆ, ਐ ਤਾਂ ਜੋ ਮਰਜ਼ੀ ਬਣਾ ਲੈ।
ਇੱਕ ਗੱਲ ਹੋਰ, ਕੁਛ ਹੋਰ ਵੀ ਕਹਿਣ ਲੱਗੀ ਤੀ ਮੈਂ, ਕਿਆ ਕਹਿਣ ਲੱਗੀ ਤੀ ਉਹ, ਹਾਂ। ਆਜੋ ਜੀ, ਗਰਮ ਗਰਮ ਚੱਲ ਰਹੇ ਆ ਪਰੌਂਠੇ, ਠੀਕ ਹੈ, ਖਾ ਲਓ। ਹੁਣ ਵੀਡੀਓ ਮੇਰੀ ਮੰਮਾ ਵਾਲੀ ਮੰਮੀ ਨੇ ਦੇਖਣੀ, ਉਹਨੇ ਕਹਿਣਾ ਮੈਂ ਵੀ ਖਾਣੇ ਆ, ਇਸ ਕਰਕੇ ਮੈਂ ਵੀ ਬਣਾ ਲਏ।
ਬਣਾ
ਉਹਨਾਂ ਦਾ ਦਿਲ ਕਰੀ ਜਾਂਦਾ ਫਿਰ, ਹੁੰਦਾ ਹੀ ਆ।
ਉਹਨੇ ਬਣਾਉਣੇ ਆ ਹਨਾ, ਕਹੂਗੀ ਮੈਂ ਅੱਜੇ ਬਣਾਉਣੇ ਮੈਂ ਤਾਂ।
ਹੂੰ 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 ਜੇ ਆ ਕੇ ਦੇ ਦੋ ਤਾਂ ਬਸ ਨਹੀਂ ਚੱਲਦਾ ਉਰੇ ਨੂੰ ਆਉਣ ਨੂੰ।
ਹਾਂ
ਮੰਮੀ ਤਾਂ ਜਦੇ ਕਹਿੰਦੇ ਨੇ ਉਰੇ ਨੂੰ ਹੀ ਆ ਜਾਣਾ ਤਾਂ ਤੁਸੀਂ, ਫਿਰ ਕਿਆ ਹੋ ਗਿਆ।
ਹੂੰ ਹਾਂ, ਹੋਰ ਕਿਆ
ਚਲੋ ਕੋਈ ਨੀ।
ਭਾਈ, ਉਰੇ ਨੂੰ ਆ ਜਾਓ, ਗਰਮ ਗਰਮ ਖਾਓ।
ਮੰਮੀ ਇੱਥੇ ਰੱਖੋ ਗਰਮ ਗਰਮ। ਮੰਮੀ ਦੇ ਹੱਥ ਦੇ ਪਰੌਂਠੇ। ਹੁਣ ਕਈ ਕਹਿਣਗੇ ਭਾਈ ਸੱਸ ਬਣਾਉਂਦੀ ਆ, ਨੂੰਹ ਖਾਂਦੀ ਆ, ਪਰ ਸਾਡੇ ਸੱਸ ਨੂੰਹ ਦਾ ਨਹੀਂ, ਮੰਮੀ ਮੰਮੀ ਧੀ ਦਾ ਰਿਸ਼ਤਾ ਹੈ। ਹਾਂ, ਫਿਰ ਮਾਂ ਧੀ ਦਾ ਜੋ ਮਰਜ਼ੀ ਚੱਲੀ ਜਾਵੇ।
ਪਿਆਰ ਪਿਆਰ, ਮਾਂ ਧੀ ਦਾ ਰਿਸ਼ਤਾ ਭਾਈ। ਹਾਂ, ਦੁਨੀਆ ਬਹੁਤ ਕੁਝ ਕਹਿੰਦੀ ਹੁੰਦੀ ਹੈ, ਕਹੀ ਜਾਵੇ।
ਬਾਕੀ ਹੁਣ
ਆਹ
ਹੂੰ ਅਹ, ਜੇ ਸੱਸ ਧੀ ਹੂੰ ਹਾਂ ਚਲੋ
ਹੁਣ ਮਾਂ ਖਾਂਦੀ ਐ, ਫਿਰ ਮਾਂ ਖਾਂਦੀ ਵੀ ਹੈ। ਹੁਣ ਇਹਨਾਂ ਨੂੰ ਖਵਾਉਂਦੀ, ਫਿਰ ਖਾਣਾ ਵੀ ਹੈ ਭਾਈ। ਮਿਲਾ ਮੈਨੂੰ ਦੋ ਭਾਈ।
ਹਾਂ ਹਾਂ
ਹੁਣ ਕਹਿੰਦੇ ਇਹ ਪਕਾਉਂਦੀ ਆ, ਫਿਰ ਮੈਂ ਖਾਂਦੀ ਆ।
ਹੂੰ ਚੱਲਦਾ ਰਹਿੰਦਾ ਕੰਮ।
ਇਹ ਤਾਂ ਰਲ ਮਿਲ ਕੇ ਚੱਲਦਾ ਕੰਮ। ਜੇ ਹੁਣ ਸਰੀਰ ਨਹੀਂ ਚਲਾਉਂਗੇ।
ਨਹੀਂ, ਇੱਕ ਗੱਲ ਹੋਰ ਦੇਖੋ, ਜੇ ਸ- ਜੇ ਮੈਨੂੰ ਪਤਾ ਵੀ ਮੰਮੀ ਨੇ ਕਹਿਣਾ ਖਾ ਲਾ, ਮੈਂ ਤਾਂ ਹੀ ਕਿਹਾ ਵੀ ਮੈਂ ਖਾ ਲਵਾਂ, ਮੰਮੀ ਦਿਲ ਕਰਦਾ।
ਨਾ ਹੋਰ ਹੋਰ
ਨਹੀਂ ਤਾਂ ਜੇ ਹੁੰਦੀ ਵੀ ਸਾਡੀ ਮੰਮੀ ਖੜੂਸ ਆਇਆ, ਫਿਰ ਕਿੱਥੇ ਨਿਕਲਣੀ ਤੇ ਜਵਾਨ ਇੰਨੀ ਤੇ ਨਿਕਲਣੀ।
ਹਾਂ, ਹੋਰ ਹੋਰ ਖਾ ਲਓ ਭਾਈ ਗਰਮ ਗਰਮ, ਮੈਂ ਤਾਂ ਆਪ ਕਹਿੰਦੀ ਵੀ ਗਰਮ ਗਰਮ ਖਾ ਲਓ ਪਹਿਲਾਂ।
ਗੱਲ ਇਹ ਵੀ ਹੋ ਜਾਂਦੀ ਆ ਕੁਛ। ਕਮਾਲ। ਹੂੰ ਹਾਂ, ਫਿਰ ਤੁਸੀਂ ਖਾ ਲਿਓ।
ਪਹਿਲਾਂ ਤੁਸੀਂ ਖਾ ਲਏ, ਫਿਰ ਤੁਸੀਂ ਪਕਾਏ, ਫਿਰ ਮੈਂ ਖਾ ਲੂੰ।
ਆ ਦੇਖੋ ਜੀ, ਆ ਜਾਓ, ਛਕੋ ਜੀ। ਤੇ ਸਰਦਾਰ ਜੀ ਬਸ ਹੁਣ ਚਲੇ ਗਏ, ਕਿਆ ਕਰੀਏ, ਕਹਿੰਦੇ।
ਉਹਨੇ ਜਦੇ ਪਕਾ ਦੇਣੀ ਗਰਮ ਗਰਮ ਦੋਹਾਂ ਨੂੰ, ਹਨਾ?
ਹੂੰ ਵੈਸੇ ਤਾਂ ਮੈਨੂੰ ਕਹਿ ਗਏ, ਕਹਿੰਦੇ ਮੈਨੂੰ ਰੱਖ ਲਈ ਦੋ ਪਰੌਂਠੇ।
ਉਹ ਗਰਮ ਗਰਮ ਜਦੇ ਪਕਾ ਦੇਣੀ। ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਕਹਿੰਦੇ ਮੈਂ ਉਹ ਖਾ ਲੈਣਾ।
ਹੂੰ।
ਫਿਰ ਉਹ ਜਾਣਾ ਨਾ ਕਿਤੇ ਨੂੰ ਆ ਕੇ ਅਸੀਂ ਮੰਡੇ ਮੰਡੇ ਵੱਲ ਨੂੰ ਜਾਣਾ।
ਅੱਛਾ, ਠੰਡਾ ਹੀ ਫਿਰ। ਹਾਂ, ਫਿਰ ਤਾਂ ਹੁਣੇ ਬਣਾਉਣੀ ਪੈਣੀ।
ਹਾਂ ਹਾਂ, ਕਹਿੰਦੇ ਮੈਨੂੰ ਬਣਾ ਕੇ ਰੱਖਦੀ ਬਸ। ਮੈਂ ਕਿਹਾ ਚਲੋ ਠੀਕ ਆ। ਕਈ ਵਾਰ ਬਾਹਰ ਖਾ ਜਾਂਦੇ ਆ, ਫਿਰ ਆ ਕੇ ਪ੍ਰਸ਼ਾਦਾ ਛਕਦੇ ਨਹੀਂ, ਤਾਂ ਕਰਕੇ।
ਚਲ, ਥੋੜਾ ਜਿਹਾ ਲੇਟ ਹੋ ਗਿਆ ਨਾ ਅੱਜ ਉਹ, ਅਸੀਂ ਵੀ ਲੇਟ ਹੋ ਗਏ ਬਣਾਉਣੇ ਚ।
ਚਲੋ ਜੀ ਫਿਰ ਠੀਕ ਹੈ, ਹੁਣ ਅਸੀਂ ਹੂੰ ਚਲੋ
ਇਹ ਸਾਜਰੇ ਖਾ ਦਿੰਦੇ।
ਉਹੀ ਗੱਲ ਆ।
ਵੀ ਨਿਆਣੇ ਵੀ ਤੰਗ ਕਰਦੇ ਭਾਈ, ਉਹ ਵੀ ਸਾਂਭਣੇ ਪੈਂਦੇ ਹੁਣ।
ਹੂੰ
ਦੋਹੇ ਲਾਗੇ ਰੋਣ, ਇਕੱਠੇ ਹੀ ਰੋਂਦੇ ਜਾਂ ਰੋਂਦੇ ਆ, ਫਿਰ ਦੋਹਾਂ ਨੂੰ ਸਾਂਭਣਾ ਵੀ ਪੈਂਦਾ। ਠੀਕ ਹੈ ਨਾ ਹੁਣ ਮਿਰਚ ਠੀਕ ਆ।
ਹੂੰ ਹੂੰ ਮੇਰੀ ਪਸੰਦ ਦੇ ਆ।
ਪਰੌਂਠੇ ਤਾਂ ਉਹਦੇ ਵੀ ਬਣ ਜੰਨੇ ਆ, ਪਪੀਤੇ ਦੇ।
ਹੂੰ
ਪਪੀਤੇ ਦੇ, ਕੱਚਾ ਪਪੀਤਾ ਹੋਵੇ ਨਾ।
ਜ਼ਿਆਦਾ ਮਰਜ਼ੀ ਬਣਾਈ ਚਲੋ, ਹਰੀਆਂ ਸਬਜ਼ੀਆਂ ਹੀ ਪਾਉਣੀਆਂ, ਗਾ- ਗਾਜਰਾਂ ਦੇ, ਮੂਲੀਆਂ ਦੇ, ਸ਼ਲਗਮਾਂ ਦੇ।
ਹੂੰ। ਪਰੌਂਠੇ ਤਾਂ ਜਦ ਮਰਜ਼ੀ ਬਣਾ ਲਾ ਭਾਈ। ਹੁਣ ਅਸੀਂ ਬਣਾਉਣੇ ਸ਼ਿਮਲਾ ਮਿਰਚ ਦੇ, ਪਤਾ ਨਹੀਂ ਕੱਦੂਕਸ ਕਰਕੇ, ਹਨਾ?
ਬਣਾ ਕੇ ਦੇਖ ਲਾਂਗੇ। ਹੂੰ ਹੂੰ ਵਧੀਆ ਹੁੰਦੀ ਆ।
ਸ਼ਿਮਲਾ ਮਿਰਚ ਦੇ ਬਣਾਈਏ। ਹੂੰ। ਉਹਦੇ ਬਣਾਉਣੇ ਵਿੱਚ ਪਾ ਕੇ ਧਨੀਆ ਧੁਨੀਆ।
ਚਲੋ ਜੀ ਫਿਰ ਠੀਕ ਆ। ਹੂੰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਬਹੁਤ ਜ਼ਿਆਦਾ ਸਵਾਦ ਮੇਰੀ ਮੰਮੀ ਨੇ ਜੀ ਬਣਾਏ ਆ ਪਰੌਂਠੇ। ਤੁਸੀਂ ਵੀ ਜੇ ਮੇਰੀ ਮੰਮੀ ਦੇ ਹੱਥ ਦੇ ਖਾਣਾ ਚਾਹੁੰਦੇ ਹੋ ਤਾਂ ਪਹੁੰਚੋ ਛੇਤੀ ਦੇ ਕੇ ਫੋਨ। ਠੀਕ ਆ।
ਹਾਂ, ਆਓ ਭਾਈ, ਮੈਂ ਤਾਂ ਆਪ ਕਹਿੰਦੀ ਆ ਵੀ ਆਓ ਭਾਈ।
ਹੁਣ ਤਾਂ ਹੁਣ ਤਾਂ ਸਿੱਧਾ ਹੀ ਪੁੱਛ ਲਿਆ ਵੀਡੀਓ ਬਣਾਉਣੇ ਵਾਲਿਆਂ ਦਾ ਘਰ ਕਿੱਥੇ ਆ, ਜਦੋਂ ਸਭ ਦੇ ਨਾਮ ਪਤਾ ਲੱਗ ਜੰਨੇ ਆ। ਜੇ ਕੋਈ ਆਰਡਰ ਆਉਂਦਾ, ਸਾਨੂੰ ਫੋਨ ਆਉਂਦਾ, ਅਸੀਂ ਜਦੇ ਕਹਿ ਦਿੰਦੇ ਆ ਪੁੱਛ ਲਓ ਭਾਈ ਵੀਡੀਓ ਬਣਾਉਂਦੇ ਆ ਜਿਹੜੇ, ਉਹਨਾਂ ਦੇ ਘਰ ਜਾਣਾ, ਜਦੇ ਦੱਸ ਦਿੰਦੇ ਆ ਵੀ ਇੱਧਰ ਨੂੰ ਆਏ ਆ ਭਾਈ, ਖੇਤਾਂ 'ਚ ਘਰ ਆ।
ਹਾਂ ਹਾਂ, ਵੀ ਇੱਧਰ ਆ। ਹੋਰ।
ਠੀਕ ਆ। ਚਲੋ ਜੀ ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧਿਆਨ ਰੱਖਿਓ ਜੀ ਆਪਣਾ, ਖੁਸ਼ ਰਹੋ, ਆਬਾਦ ਰਹੋ। ਬਾਕੀ ਦੁੱਖ ਸੁੱਖ ਬਣੇ ਹੋਏ ਜ਼ਿੰਦਗੀ ਦੇ, ਆਉਂਦੇ ਜਾਂਦੇ ਵੀ ਰਹਿਣੇ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਪਰਮਾਤਮਾ ਦੇ ਲੜ ਤਾਂ ਹੀ ਲੱਗੇ ਰਹਾਂਗੇ। ਠੀਕ ਆ ਜੀ ਫਿਰ, thank you, bye bye.